ਆਹ ਜਿਹੜੀ ਚੀਜ਼ ਤਿਆਰ ਹੋ ਰਹੀ ਹੈ ਨਾ, ਜਿਹੜੀ ਚੀਜ਼ ਤਿਆਰ ਹੋਊਗੀ, ਆਹ ਦੇਖੋ ਜਿਹੜਾ ਤੁਸੀਂ ਦੇਖ ਰਹੇ ਹੋ, ਆਪਣੇ ਸਰੀਰ ਦੀਆਂ ਇਹ ਅੱਧੀਆਂ ਬਿਮਾਰੀਆਂ ਚੱਕ ਦਿੰਦਾ, ਅੱਧੀਆਂ ਕੀ ਸਾਰੀਆਂ ਹੀ ਚੱਕ ਦਿੰਦਾ। ਬਹੁਤ ਦਵਾਈਆਂ ਦੇ ਵਿੱਚ ਕੰਮ ਆਉਂਦਾ ਇਹ, ਬਹੁਤ ਸਰੀਰ ਲਈ ਵੀ ਕਾਰਗਰ, ਪੰਸਾਰੀ ਵੀ ਦਿੰਦੇ ਨੇ, ਹੋਰ ਵੀ ਡਾਕਟਰ ਦਿੰਦੇ, ਦਵਾਈਆਂ ਦੇ ਵਿੱਚ ਵੀ ਪੈਂਦਾ ਇਹ। ਇਹ ਮੰਨ ਲਓ ਬਣ ਰਿਹਾ, ਜਿਹੜਾ ਇਹ ਤਿਆਰ ਹੋ ਰਹੀ ਹੈ ਨਾ ਚੀਜ਼, ਇਹ ਸਾਬੂਦਾਨਾ ਬਣ ਰਿਹਾ। ਇਹ ਤੁਸੀਂ ਕਹੋਗੇ ਵੀ ਆਹ ਚੀਜ਼ ਕੀ ਆ? ਇਹ ਇੱਕ ਦਰਖਤ ਦੇ ਤਣੇ ਨੇ, ਜਿਹਨੂੰ ਆਪਣੇ ਇੰਡੀਆ ਦੇ ਵਿੱਚ ਕਸਾਗੋ ਕਹਿ ਦਿੰਦੇ ਨੇ ਜਾਂ ਕਸਾਵਾ, ਸੌਰੀ ਕਸਾਗੋ ਨਹੀਂ, ਕਸਾਵਾ ਕਹਿ ਦਿੰਦੇ ਨੇ, ਅਤੇ ਬਾਹਰ ਅਫਰੀਕੀ ਦੇਸ਼ਾਂ ਦੇ ਵਿੱਚ ਇਹਨੂੰ ਸਾਗੋ ਪਾਮਾ ਕਹਿੰਦੇ ਨੇ ਇਸ ਦਰਖਤ ਨੂੰ। ਉਹਦੇ ਤਣੇ ਨੇ ਇਹ। ਇਹ ਤਣੇ ਲਿਆ ਕੇ ਬਾਅਦ ਦੇ ਵਿੱਚ ਤੁਸੀਂ ਸਾਬੂਦਾਨਾ ਦੇਖੋ ਕਿਵੇਂ ਬਣਦਾ ਇਹ। ਆਹ ਤਣਿਆਂ ਨੂੰ ਰੀਸਾਈਕਲ ਕਰਕੇ ਇਹ ਸ਼ੱਕਰਕੰਦੀ ਦੇ ਨਾਲ ਮਿਲਦਾ ਜੁਲਦਾ ਹੀ ਆ। ਦੇਖੋ, ਤੁਸੀਂ ਕਹੋਗੇ ਸ਼ੱਕਰਕੰਦੀ ਹੈ, ਪਰ ਇਹ ਸ਼ੱਕਰਕੰਦੀ ਨਹੀਂ ਹੈਗੀ। ਇਹ ਉਹਦੇ ਕਸਾਵਾ ਦੇ ਤਣੇ ਨੇ, ਕਸਾਵਾ ਨਾਮ ਦਾ ਦਰਖਤ ਆ, ਇਹਨੂੰ ਸਾਗੋ ਪਾਮਾ ਵੀ ਕਹਿ ਦਿੰਦੇ ਨੇ, ਉਹਦੇ ਤਣੇ ਨੇ ਇਹ। ਉਹਦੇ ਮੰਨ ਲਓ ਇੱਕ ਗੁੱਦਾ ਜਿਹਾ ਹੀ ਹੁੰਦਾ ਉਹਦੇ ਤਣਿਆਂ ਦੇ ਵਿੱਚ, ਇਹ ਗੁਦਗੁਦੇ ਜਿਹਾ ਹੀ ਹੁੰਦਾ, ਓਲਾ ਹੀ ਹੁੰਦਾ। ਉਹਨੂੰ ਦੇਖੋ ਇਹ ਮੰਨ ਲਓ ਰੀਸਾਈਕਲ ਕਰਕੇ ਉਦੋਂ ਬਾਅਦ ਆਹ ਗੁੱਦਾ ਜਿਹਾ ਉਹਦਾ ਕੱਢ ਕੇ, ਮੈਲਟ ਕਰਕੇ, ਉਹਨੂੰ ਪੀਸ ਕੇ ਚੰਗੀ ਤਰ੍ਹਾਂ, ਉਦੋਂ ਬਾਅਦ ਫਿਰ ਅੱਗੇ ਅੱਗੇ ਜਾਂਦਾ ਇਹ ਪ੍ਰੋਸੈਸ ਦੇ ਵਿੱਚ ਨਿਕਲ ਗਿਆ, ਪਾਣੀ ਪੂਣੀ ਇਹਦਾ ਅੱਡ ਹੋ ਜਾਂਦਾ, ਸੁੱਕਿਆ ਹੋਇਆ ਪਦਾਰਥ ਅੱਡ ਰਹਿ ਜਾਂਦਾ। ਅੱਗੇ ਅੱਗੇ ਪ੍ਰੋਸੈਸ 'ਚ ਵਾਧਾ ਹੋਇਆ, ਫਿਰ ਇਹ ਦੇਖੋ ਸਾਬੂਦਾਨੇ ਦੀ ਸ਼ਕਲ ਲੈਣੀ ਸਟਾਰਟ ਕਰ ਦਿੰਦਾ। ਦੇਖੋ ਤੁਸੀਂ ਇੱਥੇ ਸੁਕਾ ਕੇ ਇਹਨੂੰ ਐਨ ਬਣਾ ਕੇ ਇਹਦਾ ਪਾਊਡਰ ਜਿਹਾ, ਚੂਰਾ ਜਿਹਾ ਬਣਾ ਕੇ ਅੱਗੇ ਭੇਜ ਰਹੇ ਨੇ। ਆਹ ਮਸ਼ੀਨਾਂ ਵੀ ਦੇਖੋ ਕਿੱਡੇ ਕੰਮ ਦੀਆਂ ਨੇ, ਨਾਲੇ ਉਹਨੂੰ ਫੋਲੀ ਜਾਂਦੀਆਂ ਨੇ, ਨਾਲੇ ਥੋੜ੍ਹਾ ਥੋੜ੍ਹਾ ਅੱਗੇ ਕਰੀ ਜਾਂਦੀਆਂ ਨੇ। ਆਹ ਦੇਖੋ ਕੰਟੇਨਰ ਇਹਦੇ ਬੈਲਟ 'ਤੇ ਪੈ ਕੇ ਅੱਗੇ ਜਾ ਰਿਹਾ। ਅੱਗੇ ਫਿਰ ਹੌਲੀ ਹੌਲੀ ਇਹ ਸਾਬੂਦਾਨਾ ਉਹ ਸਾਬੂਦਾਨੇ ਦੀ ਸ਼ਕਲ ਲੈ ਲੂਗਾ ਇਹ। ਦੇਖੋ ਬਹੁਤ ਕਾਰਗਰ ਚੀਜ਼ ਹੁੰਦੀ ਹੈ ਇਹ। ਇਹ ਪ੍ਰੋਟੀਨ, ਸਰੀਰ ਵਜਨ ਨਾ ਵਧਣਾ, ਕੈਸਟਰੋਲ, ਮੈਂ ਕਹਿੰਦਾ ਘੱਟੋ ਘੱਟ ਸੱਤਰ ਬਿਮਾਰੀਆਂ ਦਾ ਇਲਾਜ ਹੈ ਇਹਦੇ ਨਾਲ। ਬਹੁਤ ਕਾਰਗਰ ਚੀਜ਼ ਹੈ ਇਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ। ਆਹ ਬਣਦਾ ਦੇਖੋ ਤੁਸੀਂ, ਆਹ ਦੇਖੋ ਤੁਸੀਂ ਅੱਗੇ ਹੁਣ ਪੈ ਪਿਆ ਕੌਲੀਆਂ 'ਚ ਭਰ ਭਰ ਜਾਈ ਜਾਂਦਾ ਇਹ ਬਸ ਅੱਗੇ ਤਿਆਰ ਹੋਣ ਲਈ। ਅੱਜ ਦੇਖੋ ਬਹੁਤਿਆਂ ਨੇ ਬਣਦਾ ਇਹ ਪਹਿਲੀ ਵਾਰ ਦੇਖਿਆ ਹੋਣਾ, ਮੈਂ ਵੀ ਅੱਜ ਪਹਿ ਪਹਿਲੀ ਵਾਰ ਦੇਖਿਆ ਬਣਦਾ। ਤਕਰੀਬਨ ਜਿਨ੍ਹਾਂ ਨੇ ਦੇਖਿਆ ਹੋਣਾ, ਚਲੋ ਉਹ ਤਾਂ ਠੀਕ ਆ, ਮੈਂ ਵਾਕਈ ਪਹਿਲੀ ਵਾਰ ਦੇਖਿਆ ਜ਼ਿੰਦਗੀ ਦੇ ਵਿੱਚ ਬਣਦਾ ਇਹ ਕਿਵੇਂ ਬਣਦਾ। ਅਤੇ ਇਹਦੇ ਬਾਰੇ ਥੋੜ੍ਹਾ ਜਿਹਾ ਪੜ੍ਹਿਆ ਸੀਗਾ ਪਹਿਲਾਂ, ਐਂ ਪਤਾ ਸੀ ਵੀ ਬਣਦਾ ਕਿਹੜੇ ਪੇੜ ਤੋਂ ਆ, ਕਿਹੜੇ ਦਰਖਤ ਤੋਂ ਬਣਦਾ ਇਹ। ਦੇਖੋ ਪੁਰਾਣੇ ਵੈਦਾਂ ਨੇ, ਡਾਕਟਰਾਂ ਨੇ ਜਾਂ ਕਿੱਡੀਆਂ ਕਿੱਡੀਆਂ ਕਾਢਾਂ ਕੱਢੀਆਂ ਹੋਈਆਂ ਨੇ, ਕਿਹੜੇ ਦਰਖਤ ਤੋਂ ਦੇਖੋ ਤਿਆਰ ਕਰਤੀ ਚੀਜ਼ ਇਹ। ਬਈ ਸਲੂਟ ਆ ਉਹਨਾਂ ਨੂੰ, ਕਮਾਲ ਦੀ ਗੱਲ ਆ, ਦਿਲੋਂ ਸਲੂਟ ਆ।
ਆਹ ਦੇਖੋ ਤੁਸੀਂ ਅੱਗੇ ਉਹ ਇਹਦੇ ਆਹ ਬੈਲਟ ਜੀ ਤੇ ਪੈ ਕੇ, ਆਹ ਝਰਨੇ ਜਿਹੇ ਤੇ ਪੈ ਕੇ ਆਹ ਖਿੱਚ ਖਿੱਚ ਅੱਗੇ ਕਰਦੇ ਨੇ। ਸਾਰਾ ਕੰਮ ਹੀ ਮਸ਼ੀਨੀ ਆ ਦੇਖੋ ਅੱਜ ਕੱਲ੍ਹ ਤਾਂ। ਆਹ ਪਿੱਛੇ ਚਲੇ ਜਾਂਦੇ ਨੇ, ਅੱਗੇ ਚਲੇ ਜਾਂਦੇ ਨੇ, ਆਹ ਅੱਗੇ ਅੱਗੇ ਦੀ ਅੱਗੇ ਵਧੀ ਜਾਂਦਾ ਇਹ। ਬਸ ਲੱਗਦਾ ਇੱਕ ਤਰ੍ਹਾਂ ਯੂਰੀਏ ਰੇਹ ਵਾਂਗੂ ਆ। ਪਹਿਲਾਂ ਪਹਿਲਾਂ ਆਪਾਂ ਨੂੰ ਉਹ ਐਂਡ ਜੇ ਤੇ ਲੱਗੂਗਾ ਵੀ ਹਾਂ ਹੈ ਬਾਕੀ ਸਾਬੂਦਾਨਾ ਇਹ, ਜਦੋਂ ਐਂਡ ਜੇ ਤੇ ਬਣ ਕੇ ਨਿਕਲ ਕੇ ਤਿਆਰ ਹੋਊਗਾ। ਆਹ ਦੇਖੋ ਝਰਨੇ ਦੇ ਬਰੀਕ ਪੀਸ ਥੱਲੇ ਗਿਰੀ ਜਾਂਦੇ ਨੇ, ਜਿਹੜੇ ਆਪਣੇ ਪੈਕ ਆਪਣੇ ਕੋਲ ਆਉਣ ਦੇ ਲਾਇਕ ਨੇ ਉਹ ਅੱਗੇ ਵਧੀ ਜਾਂਦੇ ਨੇ, ਜਿਨ੍ਹਾਂ ਦੀ ਪੈਕਿੰਗ ਹੋਣੀ ਆ। ਬਣੇ ਰਹੋ ਵੀਡੀਓ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖੋ ਅੱਗੇ ਥੈਲਿਆਂ 'ਚ ਪੈਕਿੰਗ ਹੋਣ ਲੱਗ ਗਈ, ਆਪੋ ਆਪਣੀ ਜਗ੍ਹਾ ਜਾਣ ਲਈ ਜਿੱਥੇ ਜਿੱਥੇ ਪਹੁੰਚਣਾ ਇਹਨੇ। ਇਹਨਾਂ 'ਚੋਂ ਕੁਛ ਥੈਲੇ ਆਪਣੇ ਕੋਲ ਆਉਣੇ ਨੇ, ਕੁਛ ਦਾਣੇ ਇਹਨਾਂ 'ਚੋਂ, ਕੁਛ ਬਾਹਰ ਜਾਣੇ ਨੇ, ਪਤਾ ਨਹੀਂ ਕਿੱਧਰ ਕਿੱਧਰ ਜਾਣੇ ਨੇ। ਪਰ ਇੱਕ ਗੱਲ ਹੈਗੀ ਆ, ਇਹਨਾਂ ਬੰਦਿਆਂ ਨੇ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ। ਦੇਖੋ ਗਲਵਜ਼, ਮੂੰਹ 'ਤੇ ਮਾਸਕ, ਸਿਰ 'ਤੇ ਮਾਸਕ, ਆਹ ਗੱਲ ਮੰਨਣੀ ਪਊਗੀ ਵੀ ਇਹਨਾਂ ਦੀ। ਨਹੀਂ ਸਫਾਈ ਸਫੂਈ ਦਾ ਤੁਹਾਨੂੰ ਪਤਾ ਰਾਮ ਰਾਮ ਹੀ ਹੁੰਦਾ, ਕੋਈ ਨਹੀਂ ਕਰਦਾ ਹੈਗਾ ਸਫਾਈ ਸਫੂਈ ਕੰਨੀ ਧਿਆਨ। ਉਹਨਾਂ ਨੂੰ ਪਤਾ ਹੁੰਦਾ ਵੀ ਸਾਨੂੰ ਕਿਹੜਾ ਦੇਖਦਾ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਬਹੁਤ ਕੁਛ ਕਰਤਾ। ਅੱਜ ਕੱਲ੍ਹ ਐਂ ਹੁੰਦਾ ਵੀ ਹਾਂ ਵੀਡੀਓ ਬਣ ਜਾਣੀ ਹੈ, ਵੀਡੀਓ ਦੇ ਵਿੱਚ ਆ ਜਾਣਾ, ਜਦੇ ਫੇਮਸ ਹੋ ਜਾਣਾ ਅਸੀਂ। ਇਸ ਲਈ ਹੁਣ ਸਫਾਈ ਦਾ ਤਕਰੀਬਨ ਧਿਆਨ ਰੱਖਣ ਲੱਗ ਗਏ। ਲਓ ਜੀ, ਆਹ ਥੈਲੇ ਦੇ ਵਿੱਚ ਪੈਕ ਹੋ ਕੇ ਤਿਆਰ ਆਪਣੇ ਕੋਲ ਆਉਣ ਨੂੰ ਵੀਡੀਓ।